ਇੱਕਦਮ 12-13 ਜਣੇ ਇਕੱਠੇ ਮੇਰੇ ਪਰ ਪੈ ਗਏ ਵੀਰ ਜੀ।
ਇਹ ਪੰਜਾਬ ਨਹੀਂ ਬਣਿਆ, ਇਹ ਦੂਆ ਯੂਪੀ ਸਟੇਟ ਹੈ। ਉਰੇ ਦੇ ਹੱਥ ਬੰਨ੍ਹ ਕੇ ਬੇਨਤੀ ਵੀ ਛੱਡ ਕੇ ਜਾਣਾ ਚੰਗਾ ਹੋਇਆ ਪਿਆ।
ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਬਹੁਤ ਹੀ ਜ਼ਿਆਦਾ ਵਿਗੜਦੀ ਦਿਖਾਈ ਦੇ ਰਹੀ ਹੈ, ਕਿਉਂਕਿ ਜਿੱਦਾਂ ਪਿਛਲੇ ਦਿਨਾਂ ਵਿੱਚ ਦੇਖਿਆ ਹੋਵੇਗਾ ਤੁਸੀਂ, ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ। ਤੇ ਅੱਜ ਅਜੇ ਐਂਡ ਬ੍ਰਦਰਸ ਕਰਿਆਨੇ ਦਾ ਸਟੋਰ ਹੈ ਜੀ ਇਹ ਵਾਲਾ। ਇੱਥੇ ਥੋੜੀ ਦੇਰ ਪਹਿਲਾਂ ਹੀ ਦੱਸਿਆ ਜਾ ਰਿਹਾ ਵੀ 10-12 ਮੁੰਡਿਆਂ ਵੱਲੋਂ ਦੁਕਾਨ ਦੇ ਮਾਲਕ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ ਹੈ। ਤੇ ਹੁਣੀ ਪੁਲਿਸ ਵੱਲੋਂ ਵੀ ਵੈਰੀਫਿਕੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਵੀ ਹੁਣੀ ਆ ਕੇ ਗਏ ਨੇ ਇੱਥੇ, ਪੁਲਿਸ ਮੁਲਾਜ਼ਮ ਵੀ। ਤੇ ਆਪਾਂ ਦੁਕਾਨਦਾਰ ਕੋਲੋਂ ਵੀ ਪੁੱਛਦੇ ਨੇ ਵੀ ਕੀ ਗੱਲਬਾਤ ਹੈ ਸਾਰੀ। ਆਜੋ। ਦੁਕਾਨ ਦੇ ਮਾਲਕ ਆਸ਼ੀਸ਼ ਨਾਲ ਆਪਾਂ ਗੱਲ ਕਰਦੇ ਹਾਂ, ਪੁੱਛਦੇ ਹਾਂ ਵੀ ਕੀ ਗੱਲਬਾਤ ਹੋਈ ਹੈ ਇੱਥੇ, ਜੋ ਵੀ ਲੜਾਈ ਝਗੜਾ ਹੋਇਆ। ਆਸ਼ੀਸ਼, ਕੀ ਗੱਲਬਾਤ ਹੋਈ?
ਵੀਰ ਜੀ, ਮੈਂ ਦੁਕਾਨ ਤੇ ਬਾਹਰ ਖੜਾ ਸੀ, ਇੱਕ ਜਣੇ ਨੇ ਆ ਕੇ ਮੇਰੀ ਗਰਦਨ ਫੜ ਲਈ। ਇੱਕਦਮ 12-13 ਜਣੇ ਇਕੱਠੇ ਮੇਰੇ ਪਰ ਪੈ ਗਏ ਵੀਰ ਜੀ। ਇੱਕ ਦੋ ਕੋਲ ਤਾਂ ਕਿਰਚੇ ਤੀ ਜੀ। ਦੁਕਾਨ ਦੀ ਲੁੱਟ ਖੋਹ ਬਸ ਕਰਦੇ ਕਰਦੇ ਦੁਕਾਨ ਦੇ ਅੰਦਰ ਮੈਂ ਵੜਨ ਨਹੀਂ ਦਿੱਤੇ, ਅੰਦਰ ਵੜਨ ਦੀ ਪੂਰੀ ਕੋਸ਼ਿਸ਼ ਕਰੀ, ਇੱਕ ਨੇ ਕਿਰਚ ਮਾਰਨ ਦੀ ਕੋਸ਼ਿਸ਼ ਕਰੀ, ਫੇਰ ਵੀ ਮੈਂ ਬਚਾਓ ਕਰ ਲਿਆ ਆਪਣਾ, ਪਰ ਪੂਰੀ ਉਹਨਾਂ ਨੇ ਉਹ ਕਰੀ।
ਕੌਣ ਸੀ ਬੰਦੇ, ਪਛਾਣੇ ਤੁਸੀਂ ਬੰਦੇ ਕੌਣ ਸੀ?
ਬੰਦੇ ਪਛਾਣ ਚ ਹੌਲੀ ਹੌਲੀ ਆ ਰਹੇ ਜੀ।
ਪੁਲਿਸ ਰਿਪੋਰਟ ਕਰਤੀ ਤੁਸੀਂ?
ਹਾਂਜੀ, ਹਾਂਜੀ, ਕਰਤੀ ਪੁਲਿਸ ਰਿਪੋਰਟ।
ਕੋਈ ਤੁਹਾਡੀ ਪੁਰਾਣੀ ਰੰਜਿਸ਼, ਕੋਈ ਲੜਾਈ ਝਗੜਾ ਕੋਈ ਤੁਹਾਡਾ ਜੀ?
ਕੋਈ ਉਹ ਰੰਜਿਸ਼ ਨਹੀਂ, ਕੋਈ ਕੁਛ ਨਹੀਂ ਜੀ।
ਦਿਨ ਦਿਹਾੜੇ ਦੁਕਾਨ ਉੱਤੇ ਹਮਲਾ ਕਰਨਾ, ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਔਰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ, ਜਿਵੇਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ, ਸਨੈਚਿੰਗ ਹੋ ਰਹੀ ਹੈ, ਤੇ ਅੱਜ ਦਿਨ ਦਿਹਾੜੇ ਦੁਕਾਨ ਉੱਤੇ ਹਮਲਾ, ਤੇ ਦੇਖਣਾ ਹੋਏਗਾ ਕਿ ਹੁਣ ਪੁਲਿਸ ਕੀ ਕਾਰਵਾਈ ਕਰੇਗੀ। ਸ਼ਹਿਰ ਦੇ ਮੋਹਤਬਰ ਬੰਦੇ ਵੀ ਇੱਥੇ ਦੁਕਾਨ ਤੇ ਪਹੁੰਚੇ ਹੋਏ ਨੇ। ਜਿਸ ਦੁਕਾਨਦਾਰ ਭਾਈ ਨਾਲ ਹਮਲਾ ਕੀਤਾ ਗਿਆ ਦੁਕਾਨ ਤੇ, ਉਹਨਾਂ ਨਾਲ ਮਾਰਕੁੱਟ ਕੀਤੀ ਗਈ ਹੈ। ਤੇ ਅਮਨ ਜੀ ਪਹੁੰਚੇ ਹੋਏ ਨੇ, ਸਾਡੇ ਸ਼ਹਿਰ ਦੇ ਸਮਾਜ ਸੇਵੀ ਨੇ, ਇਹਨਾਂ ਨੂੰ ਪੁੱਛਦੇ ਹਾਂ ਕੀ ਗੱਲਬਾਤ ਤੇ ਕੀ ਕਹਿਣਾ ਉਹਨਾਂ ਦਾ। ਅਮਨ ਜੀ, ਕਿੱਦਾਂ ਦੇਖ ਰਹੇ ਹੋ ਤੁਸੀਂ ਹਾਲਾਤਾਂ ਨੂੰ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਹਾਲਾਤ ਵੀਰੇ ਬਹੁਤ ਮਾੜੇ ਹੋ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਗਿਆ। ਹੁਣ ਇਹ ਪੰਜਾਬ ਨਹੀਂ ਬਣਿਆ, ਇਹ ਦੂਆ ਯੂਪੀ ਸਟੇਟ ਹੈ। ਉਰੇ ਦੇ ਹੱਥ ਬੰਨ੍ਹ ਕੇ ਬੇਨਤੀ ਵੀ ਛੱਡ ਕੇ ਜਾਣਾ ਚੰਗਾ ਹੋਇਆ ਪਿਆ। ਬਿਨ ਨਾਗੇ ਦੋ ਚੋਰੀਆਂ, ਤਿੰਨ ਚੋਰੀਆਂ ਹਰ ਰੋਜ਼ ਹੁੰਦੀਆਂ ਆ। ਪਿੰਡ ਰੰਗੀਆਂ, ਪਿੰਡ ਸੱਖੋ ਮਾਜਰੇ, ਇੱਕ ਪਿੰਡ ਸੱਖੋ ਮਾਜਰੇ ਦੇ ਨਾਲ ਇੱਕ ਫੈਕਟਰੀ ਹੈ, ਉੱਥੇ ਭਈਆ ਮਾਰਤਾ ਸ਼ਰੇਆਮ, ਕੋਈ ਕਾਰਵਾਈ ਨਹੀਂ ਹੋਈ। ਇਹ 4 ਦਿਨ 5 ਦਿਨ ਪਹਿਲਾਂ ਦੀ ਨਿਊਜ਼ ਆ। ਆ ਹੁਣ ਸ਼ਰੇਆਮ ਬਾਜ਼ਾਰ ਦੇ ਵਿੱਚ ਆ ਦੁਕਾਨਦਾਰ ਮੇਰੇ ਛੋਟੇ ਭਾਈ ਆ ਵੀਰ ਹੋਣੀ, ਇਹਨਾਂ ਦੀ ਦੁਕਾਨ ਪਰ ਸ਼ਰੇਆਮ ਬੰਦੇ ਆ ਕੇ ਇਹਨਾਂ ਨੂੰ ਕੁੱਟ ਗਏ।
ਇਹ ਕਿੱਦਾਂ ਦੇਖਦੇ ਹੋ ਤੁਸੀਂ ਇਹ ਪੰਜਾਬ ਸਰਕਾਰ ਨੂੰ ਜਾਂ ਪੁਲਿਸ ਪ੍ਰਸ਼ਾਸਨ ਬਾਰੇ ਕੀ ਕਹਿਣਾ ਤੁਹਾਡਾ?
ਵੀਰੇ, ਪੁਲਿਸ ਪ੍ਰਸ਼ਾਸਨ ਕਰਦਾ ਹੀ ਕੁਛ ਨਹੀਂ, ਕਿਆ ਕਰੂੰਗੇ? ਤੁਸੀਂ ਦੇਖ ਲਓ, ਡੇਲੀ ਰਾਤ ਨੂੰ ਚੋਰੀ ਹੋਣੀ ਹੈ। ਕੋਈ ਗਸ਼ਤ ਤਾਂ ਕਰੇ, ਜੇ ਮੇਰੇ ਵਰਗਾ ਕਹਿ ਦੇਵੇ ਵੀ ਗਸ਼ਤ ਕਰ ਦਿਓ ਜੀ। ਇੱਕ ਐਸਐਚਓ ਸਾਹਿਬ ਆਏ ਸੀਗੇ, ਨਾਮ ਨਹੀਂ ਯਾਦ ਮੇਰਾ ਉਹਨਾਂ ਦਾ, ਮੈਂ ਸਰ ਗਸ਼ਤ ਕਰਿਆ ਕਰੋ ਰਾਤ ਨੂੰ, ਮੁਲਾਜ਼ਮ ਨਹੀਂ ਹੈਗੇ, ਉਹ ਵੀ ਕਿਆ ਕਰਨ, ਪੁਲਿਸ ਪ੍ਰਸ਼ਾਸਨ ਵੀ ਕਿਆ ਕਰੇ। ਮੁਲਾਜ਼ਮ ਪੰਜ ਮੁਲਾਜ਼ਮ ਆ ਥਾਣੇ, ਸੱਤ ਬੰਦੇ, ਸੱਤ, ਕਿੱਡਾ ਬੜਾ ਸ਼ਹਿਰ ਹੈ।
45-50 ਹਜ਼ਾਰ ਵੋਟ ਹੈ, ਫਿਰ 60 ਪਿੰਡ ਪੈਂਦੇ ਆ, ਕਿੱਧਰ ਕਿੱਧਰ ਜਾਣਗੇ ਉਹ ਅੱਠ ਬੰਦੇ?
ਦੇਖੋ ਜੀ, ਇਹ ਕੁੱਲ ਮਿਲਾ ਕੇ ਦੇਖਿਆ ਜਾਵੇ, ਜਿੱਦਾਂ ਇਹਨਾਂ ਦਾ ਕਹਿਣਾ ਹੈ ਵੀ ਸ਼ਹਿਰ ਸਾਡਾ ਕਾਫੀ ਵੱਡਾ ਮੋਰਿੰਡਾ ਸ਼ਹਿਰ, ਮੋਰਿੰਡੇ ਦੇ ਸ਼ਹਿਰ ਦੇ ਨਾਲ ਪਿੰਡ ਵੀ ਕਾਫੀ ਜ਼ਿਆਦਾ ਪੈਂਦੇ ਨੇ, ਉਸੇ ਹਿਸਾਬ ਨਾਲ ਜੋ ਪੁਲਿਸ ਸਟੇਸ਼ਨ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਹੋਣੀ ਚਾਹੀਦੀ ਹੈ, ਉਸ ਹਿਸਾਬ ਨਾਲ ਪੁਲਿਸ ਮੁਲਾਜ਼ਮ ਨਹੀਂ ਹੈਗੇ। ਪੁਲਿਸ ਮੁਲਾਜ਼ਮ ਬਹੁਤ ਜ਼ਿਆਦਾ ਘੱਟ ਨੇ ਮੋਰਿੰਡਾ ਸਿਟੀ ਔਰ ਸਦਰ ਦੇ ਵਿੱਚ, ਜਿਸ ਕਰਕੇ ਕਿ ਉਹ ਪ੍ਰੋਪਰ ਸ਼ਹਿਰ ਦੇ ਵਿੱਚ ਗਸ਼ਤ ਨਹੀਂ ਕਰ ਪਾਉਂਦੇ, ਜਿਸ ਦੀ ਵਜ੍ਹਾ ਕਰਕੇ ਜਿਹੜੇ ਅਸਮਾਜਿਕ ਤੱਤਵ ਹੈ ਉਹ ਜ਼ਿਆਦਾ ਘੁੰਮ ਰਹੇ ਨੇ ਸ਼ਹਿਰ ਦੇ ਵਿੱਚ। ਚੋਰੀਆਂ ਚਾਕੀਆਂ, ਲੁੱਟ ਖਸੁੱਟ, ਲੜਾਈ ਝਗੜਾ ਤੇ ਸਨੈਚਿੰਗ ਵਰਗੀਆਂ ਵਾਰਦਾਤਾਂ ਹੁੰਦੀਆਂ ਨੇ। ਸੋ ਪੰਜਾਬ ਸਰਕਾਰ ਨੂੰ ਬੇਨਤੀ ਕਰ ਰਹੇ ਨੇ ਇਹਨਾਂ ਦੇ ਥਰੂ ਵੀ ਮੋਰਿੰਡਾ ਦੀ ਪੁਲਿਸ ਸਿਟੀ ਦੇ ਵਿੱਚ ਮੁਲਾਜ਼ਮਾਂ ਦੀ ਗਿਣਤੀ ਹੈ ਜਿਹੜੀ ਵਧਾਈ ਜਾਵੇ। ਤੁਸੀਂ ਦੇਖ ਰਹੇ ਹੋ DB News, ਮੈਂ ਰਾਜ ਸ਼ਰਮਾ।